ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਛ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਟੁੱਟੀ ਹੋਈ ਛਾਲਣੀ ਤੋਂ ਬਹੁਤ ਹੀ ਵਧੀਆ ਵਰਤੋਂ ਵਿੱਚ ਆਉਣ ਵਾਲਾ ਆਰਗੇਨਾਈਜ਼ਰ। ਇਹ ਆਪਣੀ ਛਾਲਣੀ ਟੁੱਟ ਗਈ ਸੀ ਤੇ ਇਹਨੂੰ ਹੀ ਹੁਣ ਅਸੀਂ ਵਰਤੋਂ ਵਿੱਚ ਲਿਆ ਕੇ ਬਹੁਤ ਹੀ ਵਧੀਆ ਆਰਗੇਨਾਈਜ਼ਰ ਬਣਾਵਾਂਗੇ। ਆਓ ਜੀ ਬਣਾਉਂਦੇ ਆ ਟੁੱਟੀ ਹੋਈ ਛਾਲਣੀ ਤੋਂ ਆਰਗੇਨਾਈਜ਼ਰ।
ਹਾਂਜੀ, ਆਪਾਂ ਛਾਲਣੀ ਨੂੰ ਸਪੰਜ ਦੇ ਪੀਸ ਦੇ ਉੱਤੇ ਰੱਖ ਕੇ ਨਿਸ਼ਾਨੀ ਲਗਾ ਲੈਣੀ ਆ। ਨਿਸ਼ਾਨੀ ਲਗਾ ਕੇ ਚਾਕੂ ਦੀ ਸਹਾਇਤਾ ਨਾਲ ਇਹਨੂੰ ਆਪਾਂ ਜਿੱਥੇ ਜਿੱਥੇ ਨਿਸ਼ਾਨੀ ਲਗਾਈ ਉੱਥੋਂ ਉੱਥੋਂ ਕੱਟ ਦੇਣਾ। ਇਹ ਮੇਰੇ ਕੋਲ ਵੇਸਟ ਸਪੰਜ ਪਈ ਸੀ, ਆਪਾਂ ਉਹਦੇ ਤੇ ਕਰ ਰਹੇ ਹਾਂ। ਤੁਸੀਂ ਚਾਹੋ ਤਾਂ ਨਵੀਂ ਸਪੰਜ ਲੈ ਸਕਦੇ ਹੋ। ਦੇਖੋ ਜੀ, ਚਾਕੂ ਨਾਲ ਆਪਾਂ ਇਹਨੂੰ ਕੱਟ ਲੈਣਾ। ਕੱਟਣ ਤੋਂ ਬਾਅਦ ਤੇ ਆਪਾਂ ਇਹਨੂੰ ਕੈਂਚੀ ਨਾਲ ਬਿਲਕੁਲ ਸਾਫ਼ ਕਰ ਲੈਣਾ। ਛਾਲਣੀ ਦੇ ਅਕੋਰਡਿੰਗ ਇਹਦੀ ਸ਼ੇਪ ਬਣਾ ਦੇਣੀ ਆ, ਇਹਨੂੰ ਗੋਲ ਕਰ ਲੈਣਾ। ਦੇਖੋ, ਬਿਲਕੁਲ ਸਾਫ਼ ਕਰ ਲੈਣਾ ਕੈਂਚੀ ਨਾਲ, ਆਪਾਂ ਇਹਨੂੰ ਗੋਲ ਪੀਸ ਬਣਾ ਲੈਣਾ, ਪੂਰੀ ਫਿਨਿਸ਼ਿੰਗ ਦੇ ਦੇਣੀ ਆ। ਦੇਖੋ ਜੀ, ਹੁਣ ਆਪਣਾ ਜਿਹੜਾ ਪੀਸ ਆ ਬਿਲਕੁਲ ਤਿਆਰ ਆ। ਹੁਣ ਅਸੀਂ ਕੀ ਕਰਨਾ, ਇਹ ਆਪਣੇ ਕੋਲ ਇੱਕ ਪੀਸ ਪਿਆ ਸੀ ਕੱਪੜੇ ਦਾ, ਠੀਕ ਹੈ ਜੀ। ਇਹਨੂੰ ਆਪਾਂ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਵਿਛਾ ਲੈਣਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕੱਪੜਾ ਲੈ ਸਕਦੇ ਹੋ। ਤੇ ਇਹਨੂੰ ਆਪਾਂ ਡਬਲ ਫੋਲਡ ਕਰਕੇ ਵਿਛਾ ਲਿਆ ਤੇ ਵਿਛਾ ਕੇ ਅਸੀਂ ਕੀ ਕਰਨਾ ਹੈ, ਛਾਲਣੀ ਨੂੰ ਇਹਦੇ ਉੱਪਰ ਰੱਖ ਲੈਣਾ ਤੇ ਰੱਖ ਕੇ ਥੋੜਾ ਥੋੜਾ ਫਾਲਤੂ 1.5 ਇੰਚ, 1.5 ਇੰਚ ਛੱਡ ਕੇ ਅਸੀਂ ਨਿਸ਼ਾਨੀਆਂ ਲਾ ਲੈਣੀਆਂ ਨੇ। ਤੇ ਦੇਖੋ, ਨਿਸ਼ਾਨੀ ਲਗਾ ਕੇ ਤੇ ਇਹਨੂੰ ਇੱਕ ਨਿਸ਼ਾਨੀ ਵਿੱਚੋਂ ਵੀ ਲਾ ਦੇਣੀ ਆ, ਠੀਕ ਆ। ਹੁਣ ਸਾਡੀ ਨਿਸ਼ਾਨੀ ਲੱਗ ਗਈ, ਅਸੀਂ ਬਾਹਰ ਵਾਲੀ ਨਿਸ਼ਾਨੀ ਤੋਂ ਇਹਨੂੰ ਕਟਿੰਗ ਕਰ ਦੇਣਾ। ਜਿਹੜੀ ਬਾਹਰ ਨਿਸ਼ਾਨੀ ਲਾਈ ਸੀ ਆਪਾਂ ਉਹਨੂੰ ਕਟਿੰਗ ਕਰ ਲਿਆ। ਦੇਖੋ, ਸਾਡੇ ਦੋ ਗੋਲ ਪੀਸ ਬਣ ਗਏ ਨੇ। ਦੇਖੋ, ਇਹ ਆਪਣੇ ਦੋ ਗੋਲ ਪੀਸ ਨੇ। ਇਹਨਾਂ ਦੇ ਵਿੱਚੋਂ ਇੱਕ ਪੀਸ ਨੂੰ ਆਪਾਂ ਸਾਈਡ ਤੇ ਕਰ ਦੇਣਾ ਤੇ ਦੂਜੇ ਪੀਸ ਨੂੰ ਆਪਾਂ ਕੀ ਕਰਨਾ, ਜਿਹੜਾ ਥੋੜਾ ਜਿਹਾ ਕੱਪੜਾ ਆਪਣੇ ਹੋਰ ਬਚਿਆ ਉਹਨੂੰ ਵਿਛਾ ਕੇ ਉਹਦੇ ਉੱਤੇ ਇਹਨੂੰ ਪੀਸ ਨੂੰ ਥੋੜਾ ਜਿਹਾ ਉੱਪਰੋਂ ਫੋਲਡ ਕਰਕੇ, ਗੋਲ ਪੀਸ ਨੂੰ ਥੋੜਾ ਜਿਹਾ ਫੋਲਡ ਕਰਕੇ ਇਦਾਂ ਇਹਦੇ ਉੱਪਰ ਰੱਖ ਲੈਣਾ ਤੇ ਰੱਖ ਕੇ ਥੋੜਾ ਬਰਾਬਰ ਜਿਹਾ ਕਰ ਲੈਣਾ ਇਹਨੂੰ, ਬਿਲਕੁਲ ਬਰਾਬਰ ਕਰਕੇ ਇਹਦੇ ਉੱਪਰ ਰੱਖ ਲੈਣਾ ਜਿਹੜਾ ਆਪਣੇ ਕੋਲ ਹੋਰ ਪੀਸ ਸੀਗਾ, ਤੇ ਇਹਦੇ ਉੱਪਰੋਂ ਆਲੇ ਦੁਆਲੇ ਇਹਨੂੰ ਕਟਿੰਗ ਕਰ ਦੇਣਾ, ਬਰਾਬਰ ਕਟਿੰਗ ਕਰ ਦੇਣਾ ਇਹਦੇ ਉੱਪਰੋਂ ਕੱਪੜਾ ਫੋਲਡ ਕਰਕੇ। ਦੇਖੋ ਜੀ, ਬਿਲਕੁਲ ਨਾਲੋਂ ਨਾਲੋਂ ਕਟਿੰਗ ਕਰਨਾ ਇਹ ਆਪਾਂ ਜੀ। ਦੇਖੋ, ਆਪਾਂ ਕਟਿੰਗ ਕਰ ਲਿਆ। ਕਟਿੰਗ ਕਰਨ ਤੋਂ ਬਾਅਦ ਜਿਹੜਾ ਆਪਣੇ ਗੋਲ ਪੀਸ ਆ ਉਹਨੂੰ ਸਾਈਡ ਤੇ ਕਰ ਦੇਣਾ, ਠੀਕ ਹੈ ਜੀ। ਤੇ ਦੇਖੋ, ਉਸ ਤੋਂ ਬਾਅਦ ਜਿਹੜਾ ਆਪਣਾ ਕੱਟਿਆ ਆਪਾਂ ਪੀਸ ਬਾਅਦ ਚੋਂ ਵਾਲਾ, ਤੋਂ ਉੱਪਰ ਵਾਲੇ ਹਿੱਸੇ ਤੋਂ ਆਪਾਂ ਇਹਨੂੰ ਡਬਲ ਫੋਲਡ ਕਰਕੇ ਉੱਤੇ ਇੱਕ ਸਿਲਾਈ ਲਗਾ ਦੇਣੀ ਆ।
ਹਾਂਜੀ, ਆਪਾਂ ਸੀਣਾ ਲਾ ਲਈਆਂ ਨੇ ਮੂਹਰੇ। ਸੀਣ ਲਗਾ ਕੇ ਇਹਦੇ ਉੱਤੇ ਇਹਨੂੰ ਰੱਖ ਲੈਣਾ ਆਪਾਂ। ਉੱਤੇ ਰੱਖ ਕੇ ਇਹਦੇ ਤੇ ਸਾਰੇ ਤੇ ਪੈਰ ਪੈਰ ਦੀ ਸੀਣ ਲਾ ਦੇਣੀ ਆ। ਆਹ ਦੇਖੋ, ਇੱਦਾਂ ਸਾਰੇ ਦੇ ਉੱਤੇ ਪੈਰ ਪੈਰ ਦੀਆਂ ਆਪਾਂ ਸੀਣਾਂ ਮਾਰ ਦੇਣੀਆਂ ਨੇ। ਆਹ ਦੇਖੋ, ਆਪਾਂ ਪੈਰ ਪੈਰ ਦੀਆਂ ਸੀਣਾਂ ਮਾਰ ਲਈਆਂ ਸਾਰੇ ਤੇ। ਠੀਕ ਆ ਜੀ, ਇਹ ਦੇਖੋ, ਸਾਰੇ ਤੇ ਪੈਰ ਪੈਰ ਦੀਆਂ ਸੀਣਾਂ ਆਪਾਂ ਮਾਰ ਲਈਆਂ। ਹੁਣ ਅਸੀਂ ਕੀ ਕਰਨਾ, ਜਿਹੜਾ ਦੂਜਾ ਗੋਲ ਪੀਸ ਕੱਟਿਆ ਸੀ ਉਹਨੂੰ ਇਹਦੇ ਉੱਪਰ ਰੱਖ ਲੈਣਾ ਤੇ ਇੱਥੋਂ ਤੋਂ ਲੈ ਕੇ ਇਹਦੇ ਇੱਥੇ ਤੱਕ ਪੈਰ ਪੈਰ ਦੀ ਸੀਣ ਮਾਰ ਦੇਣੀ ਆ। ਹਾਂਜੀ, ਆਪਾਂ ਪੈਰ ਪੈਰ ਦੀ ਸੀਣ ਮਾਰ ਲਈ ਤੇ ਉਹ ਤੋਂ ਬਾਅਦ ਇਹਦੇ ਤੇ ਅਸੀਂ ਸਾਰੇ ਤੇ ਥੋੜ੍ਹੇ ਥੋੜ੍ਹੇ ਟੱਕ ਲਗਾ ਦੇਣੇ ਆ ਜਿੱਥੇ ਜਿੱਥੇ ਆਪਾਂ ਪੈਰ ਪੈਰ ਦੀ ਸੀਣ ਮਾਰੀ ਆ। ਬਸ ਆਪਣਾ ਜਿਹੜਾ ਇਹ ਸੀਣ ਨਾ ਕੱਟੀ ਜਾਵੇ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲੈਣਾ। ਸਿੱਧਾ ਕਰਕੇ ਜਿਹੜੀ ਸਪੰਜ ਆਪਾਂ ਕਟਿੰਗ ਕੀਤੀ ਸੀ ਉਹ ਇਹਦੇ ਵਿੱਚ ਪਾ ਦੇਣੀ ਆ। ਤੇ ਆਪਾਂ ਸਪੰਜ ਹੁਣ ਵਿੱਚ ਪਾਤੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਵਿੱਚ ਪਾ ਕੇ। ਠੀਕ ਆ, ਤੇ ਦੇਖੋ ਆਪਾਂ ਸਪੰਜ ਵਿੱਚ ਪਾ ਲਈ ਹੋਈ ਆ। ਹੁਣ ਜਿਹੜਾ ਆਪਣਾ ਖੁੱਲ੍ਹਾ ਭਾਗ ਰਹਿ ਗਿਆ ਉਹਨੂੰ ਵੀ ਆਪਾਂ ਸੂਈ ਦੇ ਨਾਲ ਚੰਗੀ ਤਰ੍ਹਾਂ ਸਟਿਚ ਕਰ ਦੇਣਾ, ਚੰਗੀ ਤਰ੍ਹਾਂ ਸੀ ਦੇਣਾ। ਦੇਖੋ, ਇਹ ਸੂਈ ਨਾਲ ਆਪਾਂ ਤਾਂ ਸੀਤਾ ਕਿ ਕੱਲ੍ਹ ਨੂੰ ਇਹ ਜੇ ਗੰਦਾ ਵੀ ਹੋ ਜਾਵੇ, ਆਪਾਂ ਇਹਨੂੰ ਉਤਾਰ ਕੇ ਸੀਣਾ ਉਧੇੜ ਕੇ, ਆਹ ਉੱਪਰ ਵਾਲਾ ਜਿਹੜਾ ਸੂਈ ਨਾਲ ਸੀਤਾ ਇਹਨੂੰ ਉਧੇੜ ਕੇ ਇਹਨੂੰ ਵਾਸ਼ ਕਰ ਸਕਦੇ ਆ। ਦੇਖੋ ਜੀ, ਆਪਾਂ ਸਾਰਾ ਇਹਨੂੰ ਸੂਈ ਦੇ ਨਾਲ ਸੀ ਦੇਣਾ। ਹਾਂਜੀ, ਦੇਖੋ ਹੁਣ ਆਪਾਂ ਇਹ ਸੀਤਾ ਹੋਇਆ, ਗੱਠ ਮਾਰ ਦੇਣੀ ਆ। ਠੀਕ ਹੈ ਜੀ, ਉਹ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਜਿਹੜੀ ਆਪਾਂ ਛਾਲਣੀ ਸੀਗੀ ਆਪਣੇ ਕੋਲ ਉਹਨੂੰ ਰੱਖ ਕੇ ਉਹਦੇ ਵਿੱਚ ਇਹਨੂੰ ਪਾ ਦੇਣਾ। ਦੇਖੋ, ਇੱਦਾਂ ਵਿੱਚ ਫਸਾ ਦੇਣਾ ਇਹਨੂੰ। ਆਹ ਦੇਖੋ, ਠੀਕ ਹੈ ਜੀ, ਇਹ ਵਿੱਚ ਪੈ ਗਈ। ਕਿੰਨੇ ਵਧੀਆ ਤਰੀਕੇ ਨਾਲ ਇਹ ਵਿੱਚ ਹੋ ਗਿਆ, ਸਫਾਈ ਨਾਲ ਬਣ ਗਿਆ। ਹੁਣ ਇਹਦੇ 'ਚ ਇੱਕ ਆਪਾਂ ਡੋਰੀ ਲੈ ਕੇ ਅੰਦਰ ਦੀ ਲੰਘਾ ਕੇ ਜਾਂ ਇਹਦੇ ਵਿੱਚ ਹੀ ਲੰਘਾ ਕੇ ਉੱਤੋਂ ਇੱਕ ਟੰਗਣ ਵਾਸਤੇ ਡੋਰੀ ਦੀ ਤਰ੍ਹਾਂ ਇਹਨੂੰ ਬਣਾ ਦਾਂਗੇ, ਗੱਠ ਮਾਰ ਦਾਂਗੇ। ਆਹ ਦੇਖੋ, ਆਹ ਚੀਜ਼ ਬਣ ਗਈ। ਹੁਣ ਇੱਥੋਂ ਆਪਾਂ ਟੰਗ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਜਿਵੇਂ ਕਰੋਸ਼ੀਏ ਆਪਣੇ ਸੂਏ ਜਾਂ ਚਿਮਟੀ ਵਗੈਰਾ ਅਤੇ ਪੇਚਕਸ ਛੋਟੇ, ਕਟਰ ਵਗੈਰਾ ਸਾਰੇ ਆਪਾਂ ਜਿਹੜੀਆਂ ਪੈਰ ਪੈਰ ਦੀਆਂ ਸਿਲਾਈਆਂ ਮਾਰੀਆਂ ਨੇ ਉਹਨਾਂ ਵਿੱਚ ਪਾ ਸਕਦੇ ਹਾਂ। ਅਤੇ ਦੂਜੀ ਸਾਈਡ 'ਤੇ ਆਪਾਂ ਜਿਵੇਂ ਸੂਈ ਟੰਗ ਸੂਈਆਂ ਜਿੰਨੀਆਂ ਵੀ ਹੈਗੀਆਂ ਨੇ ਆਪਣੇ ਕੋਲ, ਜਿਹੜੀਆਂ ਇੱਧਰ ਉੱਧਰ ਗਿਰ ਜਾਂਦੀਆਂ ਨੇ ਹੈ ਨਾ, ਟਾਈਮ 'ਤੇ ਕਈ ਵਾਰ ਮਿਲਦੀ ਨਹੀਂ ਹੁੰਦੀ, ਆਪਾਂ ਇੱਦਾਂ ਇਹਨਾਂ ਨੂੰ ਸੂਈਆਂ ਨੂੰ ਇਹਦੇ ਵਿੱਚ ਰੱਖ ਸਕਦੇ ਹਾਂ ਅਤੇ ਆਪਣਾ ਕਾਫੀ ਟਾਈਮ ਬਚ ਜਾਂਦਾ। ਦੇਖੋ, ਸਾਰੀਆਂ ਸੂਈਆਂ ਆਪਾਂ ਇੱਥੇ ਸੇਫਟੀ ਪਿੰਨ ਹੋ ਗਏ ਜਿਵੇਂ, ਇਹ ਵੀ ਰੱਖ ਸਕਦੇ ਇੱਦਾਂ। ਅਤੇ ਹੋਰ ਵੀ ਮੈਂ ਬਹੁਤ ਸਮਾਨ ਇਹਦੇ ਵਿੱਚ ਰੱਖੂੰਗੀ। ਦੇਖੋ, ਆਪਣਾ ਔਰਗਨਾਈਜ਼ਰ ਤੇ
ਇਹਨੂੰ ਜਿੱਥੇ ਸਾਡੀ ਮਸ਼ੀਨ ਆ, ਜਿੱਥੇ ਬਹਿ ਕੇ ਅਸੀਂ ਕੰਮ ਕਰਦੇ ਹਾਂ, ਉੱਥੇ ਟੰਗ ਲੈਣਾ। ਵੀਡੀਓ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।